ਸਤਿ ਸ਼੍ਰੀ ਅਕਾਲ ਜੀ, ਵਿਰਾਸਤ News channel ਤੇ ਤੁਹਾਡਾ ਸਵਾਗਤ ਹੈ ਜੀ। ਤੁਸੀਂ ਦੇਖ ਰਹੇ ਹੋ ਦਾਣਾ ਮੰਡੀ ਸ੍ਰੀ ਚਮਕੌਰ ਸਾਹਿਬ। ਕਾਂਗਰਸੀ ਆਗੂਆਂ ਨੇ ਸੜਕਾਂ ਦੀ ਮਾੜੀ ਹਾਲਤ ਨੂੰ ਦੇਖਦੇ ਹੋਏ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਅਤੇ ਕਿਹਾ, ਜਲਦ ਤੋਂ ਜਲਦ ਸ਼ਹੀਦੀ ਜੋੜ ਮੇਲ ਤੱਕ ਸੜਕਾਂ ਦਾ ਕੰਮ ਹੋ ਜਾਣਾ ਚਾਹੀਦਾ ਹੈ।
ਜਿਹੜਾ ਐਮਐਲਏ ਸਾਹਿਬ ਸ਼ੁਰੂ ਕਰਵਾ ਗਏ ਸੀ ਕੰਮ, ਜਿਹੜਾ ਸ਼ੁਰੂ ਕਰਵਾ ਗਏ ਸੀ ਕੰਮ,
ਉਹ ਵੀ ਕਰਨ ਲੱਗੇ ਆ, ਉਹ ਠੇਕੇਦਾਰ ਨੇ ਡਿਲੇ ਕੀਤਾ ਬਾਰਿਸ਼ ਠੇਕੇਦਾਰ ਰੋਡ ਰੂਲਰ ਵੀ ਲੈ ਗਿਆ ਜੀ ਜਾ ਕੇ। ਮੈਮੋਰੈਂਡਮ ਦਿੱਤਾ ਹੈਗਾ, ਉਹ ਸਾਡੇ ਕੁਝ ਰੋਡ ਜਿਹੜੀਆਂ ਹੈਗੀਆਂ ਉਹਨਾਂ ਦੀ ਰਿਪੇਅਰ ਵਾਸਤੇ, ਖਾਸ ਕਰ ਜਿਹੜਾ ਅੱਗੇ ਸ਼ਹੀਦੀ ਜੋੜ ਮੇਲਾ ਆ ਰਿਹਾ ਹੈ, ਇਹਨਾਂ ਦੀ ਮੰਗ ਇਹ ਹੈ ਕਿ ਉਹ ਜਿਹੜੇ ਰੋਡ ਹੈਗੇ ਉਸ ਤੋਂ ਪਹਿਲਾਂ। ਤੋ ਮੇਰੇ ਧਿਆਨ ਦੇ ਵਿੱਚ ਇਹ ਆਇਆ ਕਿ ਕੁਝ ਰੋਡਸ ਆਲਰੇਡੀ ਆਪਣੀਆਂ ਪਾਸ ਹੋ ਚੁੱਕੀਆਂ, ਜਿਨ੍ਹਾਂ ਦੇ ਵਿੱਚ ਕੰਮ ਸ਼ੁਰੂ ਹੋਣਾ। ਤੋ ਮੈਂ ਇੱਕ ਤਾਂ ਇਹਨਾਂ ਦਾ ਮੈਮੋਰੈਂਡਮ ਜਿਹੜਾ ਹੈਗਾ ਅੱਗੇ ਭੇਜ ਰਿਹਾ ਹੈਗਾ ਸਾਡੇ ਡੀਸੀ ਸਾਹਿਬ ਤੇ ਕੰਸਰਨ ਡਿਪਾਰਟਮੈਂਟ ਨੂੰ। ਦੂਸਰਾ ਮੈਂ ਡਿਪਾਰਟਮੈਂਟ ਦੇ ਜਿਹੜੇ ਜੇਈ ਔਰ ਐਸਡੀਓ ਐਕਸੀਅਨ ਨੂੰ ਬੁਲਾ ਕੇ ਉਹਨਾਂ ਤੋਂ ਰਿਵਿਊ ਵੀ ਲੈ ਲੈਣਾ ਕਿ ਕਿਹੜੀ ਸੜਕ ਦੀ ਕੀ ਪੋਜੀਸ਼ਨ ਹੈਗੀ ਹੈ, ਔਰ ਜੇ ਕੋਈ ਸੜਕ ਇਸ ਤਰ੍ਹਾਂ ਦੀ ਵੀ ਹੋਈ ਕਿ ਜਿਹੜੀ ਹਜੇ ਟਾਈਮ ਲੱਗੂਗਾ, ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਪਹਿਲਾਂ ਰਿਪੇਅਰ ਅਸੀਂ ਪਹਿਲ ਦੇ ਆਧਾਰ 'ਤੇ ਕਰਵਾ ਦਈਏ।
ਸਾਡੇ ਚਮਕੌਰ ਸਾਹਿਬ ਇਤਿਹਾਸਕ ਨਗਰੀ, ਜਿਹੜੀ ਕਿ ਸਾਹਿਬਜ਼ਾਦਿਆਂ ਦੇ ਖੂਨ ਨਾਲ ਰੰਗੀ ਹੋਈ ਧਰਤੀ ਆ, ਜਿਹਦੇ ਲਈ ਸਾਡੇ ਮਾਣਯੋਗ ਪਿਛਲੀ ਸਰਕਾਰ ਨੇ, ਕਾਂਗਰਸ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਰਹੇ ਆ ਸਰਦਾਰ ਚਰਨ ਸਿੰਘ ਚੰਨੀ, ਜਿਹੜੇ ਮੌਜੂਦਾ ਐਮਪੀ ਆ, ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਤੇ ਬੜੀ ਗੰਭੀਰਤਾ ਦੇ ਨਾਲ ਇਸ ਸ਼ਹਿਰ ਨੂੰ ਲਿਆ ਗਿਆ ਤੇ ਇੱਥੇ ਥੀਮ ਪਾਰਕ ਤੇ ਹੋਰ ਵੱਡੀਆਂ ਵੱਡੀਆਂ ਪਾਰਕਾਂ, ਉਹਨਾਂ ਨੇ ਸੈਰਗਾਹਾਂ ਬਣਾਈਆਂ ਤੇ ਇਹਨੂੰ ਸੁੰਦਰ ਬਣਾਇਆ ਸ਼ਹਿਰ ਨੂੰ। ਪਰ ਜਦੋਂ ਦੀ ਇਹ ਸਰਕਾਰ ਆਈ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਇਹਨੇ 1 ਰੁਪਿਆ ਵੀ ਚਮਕੌਰ ਸਾਹਿਬ ਦੀ ਧਰਤੀ ਦੀ ਇਤਿਹਾਸਕ ਨਗਰੀ ਲਈ ਨਹੀਂ ਦਿੱਤਾ। ਤੇ ਅੱਜ ਸਾਡੇ ਚਮਕੌਰ ਸਾਹਿਬ ਦੀਆਂ ਸੜਕਾਂ ਦੀ ਇੰਨੀ ਦੁਰਦਸ਼ਾ ਹੋਈ ਪਈ ਆ, ਇੰਨੀ ਖਸਤਾ ਹਾਲਤ ਹੋਈ ਪਈ ਆ, ਵੱਡੇ ਵੱਡੇ ਟੋਏ ਪਏ ਹੋਏ ਆ, ਜਿੱਥੇ ਲੋਕਾਂ ਦਾ ਨੁਕਸਾਨ ਆਪਣਾ ਹੋ ਰਿਹਾ ਹੈ, ਉੱਥੇ ਵਾਹਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਨਿੱਤ ਹਾਦਸੇ ਵਾਪਰ ਰਹੇ ਆ ਤੇ ਇਹਦੇ ਵੱਲ ਜਿਹੜੇ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ। ਤੇ ਵੱਡੇ ਵੱਡੇ ਟੋਏ ਆ, ਜਿਵੇਂ ਗੱਲ ਕਰੀਏ ਆਪਾਂ ਭੂੜਿਆਂ ਰੋਡ ਦੀ, ਗੱਲ ਕਰੀਏ ਆਪਾਂ ਸੰਧੂਆਂ ਰੋਡ ਦੀ, ਗੱਲ ਕਰੀਏ ਮਾਣੇ ਮਾਜਰੇ ਰੋਡਾਂ ਦੀ, ਚਾਹੇ ਗੱਲ ਕਰ ਲਈਏ ਆਪਾਂ ਨਰਸਰੀ ਤੋਂ ਲੈ ਕੇ ਗੁਰਦੁਆਰਾ ਕਤਲਗੜ੍ਹ ਸਾਹਿਬ ਤੱਕ ਰੋਡ ਦੀ, ਇਹਨਾਂ ਦੀ ਪੂਰੀ ਦੁਰਦਸ਼ਾ ਹੋਈ ਪਈ ਆ। ਇਹ ਇੱਥੇ ਦੇ ਜਿਹੜੇ ਐਮਐਲਏ ਆ ਡਾਕਟਰ ਚਰਨਜੀਤ ਸਿੰਘ, ਇਹਨਾਂ ਦਾ ਕੋਈ ਧਿਆਨ ਨਹੀਂ। ਮੈਂ ਕਿਹਾ ਹੈਰਾਨ ਆ, ਮਜ਼ਾਕ ਵੀ ਲੋਕ ਇਹਨਾਂ ਦਾ ਉਡਾਉਂਦੇ ਆ, ਪਰ ਮਜ਼ਾਕ ਤੋਂ ਵੀ ਇਹ ਕੁਛ ਨਹੀਂ ਸੋਚ ਰਹੇ ਵੀ ਸਾਨੂੰ ਲੋਕ ਸਾਡਾ ਮਜ਼ਾਕ ਉਡਾ ਰਹੇ ਆ। ਕਦੇ ਬਾਥਰੂਮਾਂ ਦਾ ਉਦਘਾਟਨ ਕਰਨ ਲੱਗ ਜਾਂਦੇ ਆ, ਕਦੇ ਟਰਾਂਸਫਾਰਮਾਂ ਦਾ ਉਦਘਾਟਨ ਕਰਨ ਲੱਗ ਜਾਂਦੇ ਆ। ਮੈਂ ਕਿਹਾ ਜੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਮੈਨੂੰ ਭਾਈ ਇਹ ਦੱਸੋ, ਕਿਆ ਇਹ ਕੰਮ ਐਮਐਲਏ ਦੇ ਹੁੰਦੇ ਆ?
ਬਾਥਰੂਮਾਂ ਦੇ ਉਦਘਾਟਨ ਕਰਨੇ, ਟਰਾਂਸਫਾਰਮਾਂ ਦੇ ਉਦਘਾਟਨ ਕਰਨੇ, ਇਹ ਤਾਂ ਐਸਡੀਓ ਸਾਹਿਬ ਹੋ ਗਏ, ਐਕਸੀਅਨ ਹੋ ਗਏ, ਜਿਹੜੇ ਅਫਸਰ ਆ ਉਹਨਾਂ ਦੇ ਕੰਮ। ਤੁਹਾਡੇ ਕੰਮ ਤਾਂ ਹੋਰ ਲੋਕਾਂ ਦੇ ਤੁਸੀਂ ਦੇਖਣਾ ਹੈ, ਲੋਕਾਂ ਨੂੰ ਪੁੱਛਣਾ ਹੈ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ ਹੈ, ਜਿਨ੍ਹਾਂ ਨੇ ਤੁਹਾਡੀ ਸਰਕਾਰ ਬਣਾਈ ਆ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਜਿਹੜੇ ਲੋਕਾਂ ਦੇ ਕੰਮ ਕਰਨੇ ਸੀ ਉਹਨਾਂ ਵੱਲ ਤਾਂ ਤੁਹਾਡਾ ਬਿਲਕੁਲ ਧਿਆਨ ਨਹੀਂ ਹੈਗਾ। ਅੱਜ ਜਿਹੜੀ ਖਸਤਾ ਹਾਲਤ ਸੜਕਾਂ ਦੀ, ਅਸੀਂ ਐਸਡੀਐਮ ਸਾਹਿਬ ਨੂੰ ਇਹੀ ਮੈਮੋਰੰਡਮ ਦਿੱਤਾ ਹੈ ਵੀ ਜੇਕਰ 10 ਦਿਨ ਦਾ ਅਲਟੀਮੇਟਮ ਦਿੱਤਾ ਹੈ ਵੀ ਜੇਕਰ ਤੁਸੀਂ ਇਹ ਸੜਕਾਂ ਨਾ ਬਣਾਈਆਂ ਤਾਂ ਕਾਂਗਰਸ ਪਾਰਟੀ ਤੇ ਮਾਣਯੋਗ ਸਰਦਾਰ ਚਰਨਜੀਤ ਚੰਨੀ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੀ ਅਗਵਾਈ ਦੇ ਹੇਠ ਅਸੀਂ ਇੱਕ ਵੱਡਾ ਧਰਨਾ ਲਾਵਾਂਗੇ ਤੇ ਇਸ ਸਰਕਾਰ ਦੇ ਵਿਰੁੱਧ ਇਹਨਾਂ ਦਾ ਚਿਹਰਾ, ਅਸਲੀ ਚਿਹਰਾ ਅਸੀਂ ਨੰਗਾ ਕਰਾਂਗੇ।
ਐਮਐਲਏ ਸਾਹਿਬ, ਬੀਤੇ ਦਿਨੀ ਉਦਘਾਟਨ
ਲਾਇਆ ਦਾ ਉਦਘਾਟਨ ਕਰਾਇਆ ਤਾਂ ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਸੜਕ ਦਾ ਉਦਘਾਟਨ ਤਾਂ ਉਦੋਂ ਹੋਇਆ ਕਰਦਾ ਜਦੋਂ ਕੋਈ ਸੜਕ ਨਵੀਂ ਬਣ ਜਾਵੇ, ਕੋਈ ਨਵੀਂ ਇਮਾਰਤ ਬਣ ਜਾਵੇ, ਕੋਈ ਨਵੀਂ ਚੀਜ਼ ਬਣ ਜਾਵੇ। ਇਹ ਸੜਕ ਬਣਾਉਣ ਲਈ ਉਦਘਾਟਨ ਲੱਗੇ ਕਰਨ। ਇੱਕ ਟਿੱਪਰ ਸੱਟਿਆ ਗਟਕੇ ਦਾ, ਰੋਡ ਰੂਲਰ ਲਿਆ ਕੇ ਖੜਾਤਾ ਠੇਕੇਦਾਰ ਵੱਲੋਂ। ਮੈਂ ਕਿਹਾ ਉਹ ਜਿਹੜਾ ਇੱਕ ਟਿੱਪਰ ਦੇ ਨਾਲ, ਦੱਸੋ ਮੇਰੇ ਵੀਰ, ਵੀ ਇਹ ਸੜਕ ਬਣਦੀ ਹੁੰਦੀ ਹੈ ਇੱਕ ਟਿੱਪਰ ਨਾਲ? ਉਹ ਜਿਹੜਾ ਟਿੱਪਰ ਸਿੱਟਿਆ, ਉਹ ਵੀ ਖਿੰਡ ਖੁੰਡ ਗਿਆ। 3-4 ਦਿਨ ਬਾਅਦ ਜਿਹੜਾ ਰੋਡ ਰੂਲਰ ਆ ਲਿਆ ਕੇ ਸਾਡੇ ਮਾਣੇ ਮਾਜਰੇ ਦੇ ਸੈਲਰ 'ਚ ਖੜਾਇਆ ਤਾਂ 4 ਕੁ ਦਿਨ ਬਾਅਦ ਉਹ ਵੀ ਚੱਕ ਲੈ ਗਏ। ਇਹਨੂੰ ਡਾਕਟਰ ਸਾਹਿਬ ਨੂੰ ਪੁੱਛਣ ਵਾਲਾ ਹੋਵੇ, ਕਿਆ ਤੁਸੀਂ ਫੋਟੋ ਖਿਚਾਉਣ ਜੋਗੇ ਹੀ ਆ? ਜੇ ਕੰਮ ਤੁਸੀਂ ਕਰਨੇ ਹੀ ਨਹੀਂ, ਕਰਾਉਣੇ ਹੀ ਹੈ ਨਹੀਂ, ਫਿਰ ਉਦਘਾਟਨ ਕਰਨਾ, ਫੋਟੋ ਖਿਚਾਉਣ ਦੀ ਕਿਆ ਲੋੜ ਆ? ਇਹ ਕੋਝਾ ਮਜ਼ਾਕ ਜਨਤਾ ਦੇ ਨਾਲ, ਹਲਕੇ ਦੇ ਲੋਕਾਂ ਦੇ ਨਾਲ ਕਰਨਾ ਛੱਡ ਦਿਓ, ਨਹੀਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਔਖਾ ਹੋ ਜਾਊਗਾ। ਇਹੀ ਕੁਝ ਮੈਂ ਕਹਿਣਾ ਚਾਹੁੰਦਾ। ਹੁਣ ਮੈਂ ਸਮਝੇ।
ਸਰ ਜੀ, ਸਿਰਫ ਚੁਟਕਲੇ ਸੁਣਾ ਰਹੀ ਹੈ, ਸਿਰਫ ਮਜ਼ਾਕ ਕਰ ਰਹੀ ਹੈ ਲੋਕਾਂ ਨਾਲ। ਜਿਹੜੀ ਅਸਲੀ ਕੰਮ ਕਰਨ ਵਾਲੇ ਆ, ਉਹ ਨਹੀਂ ਕਰ ਰਹੇ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਆ ਸਾਢੇ 3-4 ਸਾਲ ਹੋ ਗਏ, ਇਹਨਾਂ ਨੂੰ ਹੁਣ ਸੜਕਾਂ ਦਿਖੀਆਂ, ਉਹ ਵੀ ਇੱਕ ਫਾਰਮੈਲਿਟੀ ਤੌਰ ਤੇ ਉਦਘਾਟਨ ਕਰ ਗਏ ਆ। ਇੱਕ ਐਮਐਲਏ ਕੋਲ ਪਾਵਰ ਆ, ਹਰਜੋਤ ਬੈਂਸ ਕੈਬਨਿਟ ਮੰਤਰੀ ਹੈ ਸਾਡੇ ਚਮਕੌਰ ਸਾਹਿਬ ਦੇ ਨਾਲ, ਉਹ ਕਦੇ 34 ਕਰੋੜ ਦਾ ਕੋਈ ਪੁਲ ਦਾ ਉਦਘਾਟਨ ਕਰ ਰਿਹਾ, ਕੋਈ ਹੋਰ ਕਰ ਰਿਹਾ। ਉਹ ਕੰਮ ਕਹਿ ਕੇ ਜੀ ਛੇਤੀ ਸ਼ੁਰੂ ਕਰਾਉਂਦੇ ਆ। ਉੱਥੇ ਵੀ ਇਹੀ ਹਾਲ ਆ, ਉਰੇ ਵੀ ਇਹੀ ਹਾਲ ਆ। ਤੁਸੀਂ ਕਹਿ ਦਿੰਦੇ ਹੋ, ਟੱਕ ਲਾ ਜਾਂਦੇ ਕਹੀ ਨਾਲ, ਮੁੜ ਕੇ ਕੋਈ ਕੰਮ ਹੁੰਦਾ ਨਹੀਂ ਹੈ। ਸਰਕਾਰਾਂ ਤੋਂ ਕੰਮ ਅਫਸਰਾਂ ਤੋਂ ਤੁਸੀਂ ਕਰਾਣੇ ਹੁੰਦੇ ਆ ਕਿ ਤੁਸੀਂ ਆਪ ਹੀ ਕਰਨੇ ਹੁੰਦੇ? ਸੋ ਇਸ ਕਰਕੇ ਮੈਂ ਤਾਂ ਇਹ ਕਹਿੰਦਾ ਵੀ ਇਹਨਾਂ ਦੇ ਬਸ ਕੁਝ ਨਹੀਂ ਰਿਹਾ, ਬਸ ਬੁਰਾ ਹਾਲ ਆ, ਲੋਕੀ ਬਹੁਤ ਦੁਖੀ ਸਾਲ ਹੋ ਚੱਲੇ ਆ, ਇਹਨਾਂ ਨੇ ਪੰਚਾਇਤ ਨੂੰ ਇੱਕ ਪੈਸਾ ਨਹੀਂ ਦਿੱਤਾ।
ਗ੍ਰਾਂਟਾਂ ਨੂੰ ਲੈ ਕੇ
ਅਸੀਂ ਖੁਦ ਦਫ਼ਤਰ ਕਈ ਵਾਰ ਜਾਂਦੇ ਆ। ਤੁਸੀਂ ਦੇਖ ਲਓ ਕਿੱਡੀ ਸ਼ਰਮ ਵਾਲੀ ਗੱਲ ਆ ਵੀ ਜੇ 20-25 ਸਰਪੰਚਾਂ ਨੂੰ ਇਕੱਠਾ ਹੋ ਕੇ ਇੱਕ ਮਤਾ ਪਾ ਕੇ ਸਰਕਾਰ ਨੂੰ ਦੇਣਾ ਪਵੇ ਵੀ ਸਰਕਾਰ ਇਹ ਸਾਨੂੰ ਪੈਸਾ ਦੇ ਦੇ ਕੋਈ, ਤੇ ਫਿਰ ਉਹਦਾ ਕੀ ਫਾਇਦਾ? ਇਹਨਾਂ ਨੂੰ ਆਪ ਨਹੀਂ ਦਿਖਦਾ ਵੀ ਪਿੰਡਾਂ 'ਚ ਕਿਹੜੇ ਕੰਮ ਚੱਲਣ ਵਾਲੇ ਆ, ਕਿਹੜੇ ਹੋਰ ਆ। ਮੈਂ ਤਾਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ, ਮੈਨੂੰ ਪਰਸਨਲੀ ਤੌਰ ਤੇ ਐਮਐਲਏ ਸਾਹਿਬ ਨੇ ਕਿਹਾ ਵੀ ਖਬਰਦਾਰ ਜੇ ਤੂੰ ਕੋਈ ਪਿੰਡ ਦਾ ਕੰਮ ਕਰਾਉਣਾ ਆਇਆ ਮੇਰੇ ਕੋਲ।
ਜਦੋਂ ਕੋਈ ਬੰਦਾ ਇਸ ਤਰ੍ਹਾਂ ਦੀ ਗੱਲ ਕਹਿੰਦਾ, ਅਸੀਂ ਹੁਣ ਸਰਪੰਚ ਹਾਂ, ਜੇ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਐਮਐਲਏ ਕੋਲ ਹੀ ਜਾਣਾ। ਜੇ ਐਮਐਲਏ ਸਾਨੂੰ ਸਿੱਧਾ ਹੀ ਕਹਿ ਰਿਹਾ ਵੀ ਸਾਡੇ ਦਫ਼ਤਰ 'ਚ ਨਾ ਆ ਜਾਓ ਕੋਈ ਕੰਮ ਕਰਾਉਣ ਵਾਸਤੇ, ਫਿਰ ਕੋਈ ਗੱਲ ਨਹੀਂ ਜੀ, ਮੈਂ ਵੀ ਇਹੀ ਬੇਨਤੀ ਕਰੂੰਗਾ ਸਾਡੇ ਪਿੰਡਾਂ 'ਚ ਵੀ ਨਾ ਆ ਜਾਓ।
ਸਰਪੰਚ ਸਾਹਿਬ, ਵੋਟਾਂ ਵੀ ਤੁਸੀਂ
ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕੀਤਾ, ਠੀਕ ਹੈ, ਉਸ ਤਰ੍ਹਾਂ ਦਾ ਇਹਨਾਂ ਨੇ ਜਿਹੜੇ ਸਬਜ਼ ਬਾਗ ਦਿਖਾਏ। ਮੈਂ ਤਾਂ ਕਹਿੰਦਾ ਹੁਣ ਵੀ ਆ ਜਾਓ, ਹੁਣ ਵੀ ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਹੁਣ ਤਾਂ ਥੋੜਾ ਬਹੁਤਾ ਟਾਈਮ ਰਹਿ ਗਿਆ, ਪਰ ਇਹਨਾਂ ਤੋਂ ਕੁਝ ਨਹੀਂ ਹੋਣਾ। ਨਾ ਇਹਨਾਂ ਕੋਲ ਵਾਅਦੇ ਪੂਰੇ ਹੋਏ, ਨਾ ਸੜਕਾਂ ਬਣੀਆਂ। ਚਮਕੌਰ ਸਾਹਿਬ ਦੀ ਐਡੀ ਮਹਾਨ ਨਗਰੀ ਜਿਨ੍ਹਾਂ ਨੂੰ ਚੰਨੀ ਸਾਹਿਬ ਨੇ ਇੰਨਾ ਸੁੰਦਰ ਬਣਾਇਆ, ਹੁਣ ਤੁਸੀਂ ਦੱਸੋ, ਤੁਸੀਂ ਐਜ਼ ਏ ਐਮਐਲਏ ਤੁਸੀਂ ਕਿਹੜਾ ਪ੍ਰੋਜੈਕਟ ਲੈ ਕੇ ਆਏ ਚਮਕੌਰ ਸਾਹਿਬ ਲਈ? ਤੁਸੀਂ ਗੱਲ ਤਾਂ ਤਾਂ ਕਰੋ ਨਾ।
ਨਹੀਂ, ਉਦਘਾਟਨ ਤਾਂ ਕਰ ਰਹੇ ਜੀ ਉਹ।
ਉਹ ਉਦਘਾਟਨ ਕੰਮ ਉਹਨਾਂ ਦੇ ਕਰੀ ਜਾਂਦੇ ਆ, ਸਾਰੇ ਪੈਸੇ ਉਹਨਾਂ ਦੇ ਨੇ, ਚੰਨੀ ਸਾਹਿਬ ਦੇ ਆ। ਇਹ ਰੀਬਨ ਕੱਟਣ ਨੂੰ ਇਹ ਆ ਜਾਂਦੇ ਆ। ਜਾਂ ਤਾਂ ਗੱਲ ਕਰੋ ਵੀ ਤੁਸੀਂ ਮੁੱਖ ਮੰਤਰੀ ਸਾਹਿਬ ਦੋ ਵਾਰ ਆ ਗਏ, ਤੁਸੀਂ ਕੀ ਲੈ ਲਿਆ ਮੁੱਖ ਮੰਤਰੀ ਸਾਹਿਬ ਤੋਂ, ਕੀ ਅਨਾਉਂਸ ਕਰਾਇਆ ਚਮਕੌਰ ਸਾਹਿਬ ਵਾਸਤੇ? ਜੇ ਕੋਈ ਕਰਾਉਂਗੇ, ਜੇ ਕੁਝ ਚਮਕੌਰ ਸਾਹਿਬ ਦੇ ਲੋਕਾਂ ਨੂੰ ਦਓਗੇ ਤਾਂ ਹੀ ਪਤਾ ਲੱਗੂਗਾ ਨਾ ਵੀ ਐਮਐਲਏ ਕੁਝ ਕਰ ਰਿਹਾ।
ਜਿਹੜੇ ਉਦਘਾਟਨ ਕਰ ਰਹੇ ਖੋਖਲੇ।
ਕਿਉਂ ਮੰਗ ਪੱਤਰ ਦੇਣਾ ਪਿਆ? ਜੇ ਕੰਮ ਸ਼ੁਰੂ ਹੁੰਦੇ, ਅਸੀਂ ਕੀ ਲੱਗਦਾ ਵੀ ਕਾਂਗਰਸ ਪਾਰਟੀ ਐਵੇਂ ਹੀ ਹੈ ਸਰ, ਵੀ ਸਾਨੂੰ ਸਭ ਦਿਖ ਰਿਹਾ, ਜੇ ਕੋਈ ਕੰਮ ਨਹੀਂ ਕਰੂੰਗੇ ਅਸੀਂ ਤਾਂ ਹੀ ਵਿਰੋਧ ਕਰਾਂਗੇ।